ਸਾਡਾ ਪੰਜਾਬ ਹਮੇਸ਼ਾ ਹਾਸ਼ੀਏ ਤੇ ਰਹਿੰਦਾ ਹੈ ਖਾਸ ਕਰ ਸਾਡਾ ਏਰੀਆ ਬਾਰਡਰ ਏਰੀਆ ਹੈ ਚਾਹੇ ਨਾਲ ਦੇ ਦੇਸ਼ ਨਾਲ ਸਾਡੇ ਸਬੰਧ ਜਿੰਦਾਂ ਦੇ ਵੀ ਹੋਣ ਉਦੋਂ ਵੀ ਅਸੀਂ ਪ੍ਰਭਾਵਿਤ ਹੁੰਨੇ ਆ ਜ਼ਿਆਦਾ ਜਦੋਂ ਕਿਉਂਕਿ 88 ਦੇ ਵਿੱਚ ਮੈਂ ਉਦੋਂ ਇੱਥੇ ਹੀ ਸੀਗਾ 88 ਚ ਵੀ ਬਹੁਤ ਨੁਕਸਾਨ ਹੋਇਆ ਜਦੋਂ ਉਸ ਟਾਈਮ ਹੜ੍ਹ ਆਈ ਸੀਗੇ ਇਸ ਵਾਰੀ ਵੀ ਇਸ ਵਾਰੀ ਤਾਂ ਖਿਆਲ ਜ਼ਿਆਦਾ ਹੋਇਆ ਔਰ रुद्रा फाउंडेशन के साथ हम लोग बहुत सारे सोशल कार्य करते हैं क्योंकि हमने देखा कि इस बार पंजाब के अंदर लॉस ज़्यादा हुआ है नॉट ओनली घर का नुकसान हुआ है पशु खराब हो गए हैं हमारी इनकम रुक गई है खेती खराब हो गई है काफ़ी बड़ा लॉस जो है हो पाया है ने कंपनी जो है बिल्डिंग मेटेल स्टेशन के अंदर एक लीडिंग कंपनी है तो बेसिकली फाउंडेशन से लेके और पूरी छत तक ये सारे आइटम कंपनी बनाती है और यहाँ पे जो है जिस तरीके से नो डाउट पंजाब जो है पूरे देश को अन्न रहा है और इस बार बारिश अचानक ही पूरी जो हिंदुस्तान में काफ़ी ज़्यादा रही है लेकिन पंजाब के अंदर इस बार कुछ ज़्यादा ही बारिश हो पाई है ठीक ये हमारा सौभाग्य मिला है बेसिकली रुद्रा फाउंडेशन के साथ हम लोग बहुत सारे सोशल कार्य करते हैं देखिए हमने देखा कि इस बार पंजाब के अंदर लॉस ज़्यादा ही हुआ है नॉट ओनली घर का नुकसान हुआ है पशु खराब हो गए हैं हमारी इनकम रुक गई है खेती ख़राब हो गई है काफ़ी बड़ा लॉस जो है हो पाया है <coughs> जैसे भी जैसे प्रीत भाई ने बताया कि अच्छी बेसिकली हमारा क्या है कि हमने समाज से बहुत कुछ लिया है जब समाज से बहुत कुछ लिया है तो ये समाज को देने का समय है ठीक हमारी भी बहुत छोटी सी कंपनी थी हमारी शुरुआत बहुत ही छोटे लेवल पे हुई है आज हाँ, हम लोग हिंदुस्तान के अंदर एक अच्छे लेवल पे काम कर पाते हैं तो मैं अपने आप को सौभाग्यशाली मानता हूँ कि ये जो मौका मिला है तो हमने जो है अभी 12 घरों को आज चाबी दी है करीब करीब 50 घरों पे ऑलरेडी काम चल रहा है और ये सारी हमारी टीम एक महीने से ज़्यादा समय लगे हुई है मुझे पूरी उम्मीद है कि 15 या 20 दिन के अंदर अंदर जो है बाकी भी घर के अंदर हम लोग कर पाएंगे और इसके लिए स्पेशल धन्यवाद शमशेर सिंह जी का जिन्होंने जो है हमारे साथ कंधे से कंधे मिला के घर की विजिट करना लोगों से मिलना लोगों के साथ में बीच में रहना और मैं समझता हूँ ये बहुत बड़ा कंट्रीब्यूशन है शमशेर सिंह जी का जिसकी वजह से जो हम लोग भी ਇਸ ਕੰਦੇੜੇ ਕਾਉਤੀ ਦੇ ਪਾਇ। ਦੇਖਿਓ ਨੋ ਡਾਊਟ ਪੰਜਾਬ ਆਪਣੇ ਆਪ ਕੇ ਅੰਦਰ ਸक्षम ਹੈ ਇਸਮੇ ਕੋਈ ਡਾਊਟ ਨਹੀਂ ਹੈ। ਲੇਕਿਨ ਮੇਰਾ ਐਸਾ ਮੰਨਣਾ ਹੈ ਕਿ ਇਸੇ ਬੜਿਆ ਕੰਮ ਨਹੀਂ ਹੋ ਸਕਦਾ ਅਗਰ ਕੋਈ ਇਨਸਾਨ ਕਿਸੇ ਕੀ ਲਾਈਫ ਮੇ ਕੰਟਰੀਬਿਊਟ ਕਰੇ। ਤੋ ਮੇਰੇ ਕੋ ਲਗਤਾ ਹੈ ਕਿ ਇਸੇ ਬਹੁਤ ਬਹੁਤ ਮੁਬਾਰਕਬਾਦ ਦਿਨਾ ਕਿਉਂਕਿ ਸਾਡਾ ਪੰਜਾਬ ਹਮੇਸ਼ਾ ਹਾਸ਼ੀਏ ਤੇ ਰਹਿੰਦਾ ਹੈ। ਖਾਸ ਕਰ ਸਾਡਾ ਏਰੀਆ ਬਾਰਡਰ ਏਰੀਆ ਹੈ। ਚਾਹੇ ਨਾਲ ਦੇ ਦੇਸ਼ ਨਾਲ ਸਾਡੇ ਸਬੰਧ ਜਿਦਾਂ ਦੇ ਵੀ ਹੋਣ ਉਦੋਂ ਵੀ ਅਸੀਂ ਪ੍ਰਭਾਵਿਤ ਹੁੰਨੇ ਆਂ ਜ਼ਿਆਦਾ ਜਦੋਂ ਕਿਉਂਕਿ 88 ਦੇ ਵਿੱਚ ਮੈਂ ਉਦੋਂ ਇੱਥੇ ਹੀ ਸੀਗਾ। ਖਾਸੀ ਚ ਵੀ ਬਹੁਤ ਨੁਕਸਾਨ ਹੋਇਆ ਜਦੋਂ ਉਸ ਟਾਈਮ ਹੜ੍ਹ ਆਏ ਸੀਗੇ ਇਸ ਵਾਰੀ ਵੀ ਇਸ ਵਾਰੀ ਤਾਂ ਖਿਆਲ ਜ਼ਿਆਦਾ ਹੋਇਆ ਔਰ ਮੈਂ ਸਪੈਸ਼ਲੀ ਥੈਂਕਸ ਕਰਦਾ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੇ ਵੱਧ ਛੱਡ ਕੇ ਹੈਲਪ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਲੋਕੀ ਪ੍ਰਭਾਵ ਹੇਠ ਆਏ ਸੋ ਸਪੈਸ਼ਲੀ ਸਕਰਨੀ ਪਲਾਸਟਰ ਤੇ ਰুদ্রਰਾ ਫਾਊਂਡੇਸ਼ਨ ਕਿਉਂਕਿ ਇਹ ਜੀਆਂ ਸੰਸਥਾਵਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ ਇਸ ਵਾਰੀ ਪੰਜਾਬ ਨੇ ਔਰ ਲਗਭਗ ਸਾਡਾ ਇੰਡੀਆ ਜਿਹੜਾ ਇੰਡੀਆ ਦੇ ਲੋਕਾਂ ਨੇ ਚੰਗੇ ਲੋਕਾਂ ਨੇ ਇਹ ਦੱਸਤਾ ਕਿ ਅਸੀਂ ਹਮੇਸ਼ਾ ਹੀ ਹਰੇਕ ਮੁਸ਼ਕਿਲ ਦੇ ਵਿੱਚ ਮੋੜੇ ਨਾਲ ਮੋੜਾ ਜੋੜ ਕੇ ਖੜੇ ਆ ਜਿੱਥੇ ਵੀ ਮੁਸੀਬਤ ਪੈਂਦੀ ਹੈ ਜਿਵੇਂ ਪੰਜਾਬੀ ਮਤਲਬ ਵਾਦ ਚੜ ਕੇ ਸਾਰਿਆਂ ਦੀ ਮਦਦ ਕਰਦੇ ਨੇ ਹੈਲਪ ਕਰਦੇ ਨੇ ਉਦਾਂ ਹੀ ਦਿੱਲੀ ਤੋਂ ਸਪੈਸ਼ਲੀ ਇਹ ਸਾਡੇ ਵੀਰ ਪਹੁੰਚੇ ਨੇ ਇੱਥੇ ਔਰ ਮੈਂ ਇਹਨਾਂ ਨੂੰ ਨਿੱਗੀ ਜੀ ਆਇਆਂ ਕਹਿੰਦਾ ਔਰ ਬਹੁਤ-ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦਾ ਆਪਣੇ ਇਲਾਕੇ ਵੱਲੋਂ ਔਰ ਆਪ ਸਭ ਪਾਈਆਂ ਵੱਲੋਂ ਕਲਾਕਾਰ ਲੋਕ ਵੀ ਇਸੇ ਸਮਾਜ ਦਾ ਹਿੱਸਾ ਔਰ ਬੇਸਿਕਲੀ ਅ ਇਹਨਾਂ ਦੇ ਪਿਆਰ ਸਦਕਾ ਹੀ ਇੱਥੋਂ ਤੱਕ ਪਹੁੰਚੇ ਆ ਤੇ ਅਸੀਂ ਕੋਈ ਕਿਸੇ ਦੀ ਹੈਲਪ ਨਹੀਂ ਕਰ ਰਹੇ ਅਸੀਂ ਇਹਨਾਂ ਦਾ ਵਾਪਸ ਕਰ ਰਹੇ ਆ ਔਰ ਮਤਲਬ ਕਹਿੰਦਾ ਵੀ ਇਹਨਾਂ ਦਾ ਦਿੱਤਾ ਹੋਇਆ ਇਹਨਾਂ ਨੂੰ ਵਾਪਸ ਜਦੋਂ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪੰਜਾਬ ਨਾਲ ਆਪਣੇ ਪੰਜਾਬੀਆਂ ਨਾਲ ਖੜੀਏ ਔਰ ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿਉਂਕਿ ਇਹ ਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿਉਂਕਿ ਮੈਂ ਜਦੋਂ ਆ ਹੜ੍ਹ ਆਈ ਸੀਗੀ ਨਾ ਉਦੋਂ ਬਹੁਤ ਸਾਰੀਆਂ ਇੰਟਰਵਿਊਜ਼ ਬਹੁਤ ਸਾਰੇ ਚੈਨਲਸ ਫੋਨ ਕਰਦੇ ਸੀ ਮੈਂ ਉਹਨਾਂ ਨੂੰ ਇਹੀ ਕਹਿੰਦਾ ਸੀ ਵੀ ਯਾਰ ਹੱਲੇ ਤਾਂ ਬਹੁਤ ਸਾਰੇ ਲੋਕ ਅਸੀਂ ਹੈਲਪ ਕਰ ਰਹੇ ਆਂ ਬਟ ਜਦੋਂ ਪਾਣੀ ਸੁੱਕਣਾ ਹੈ ਨਾ ਅਸਲ ਕਹਾਣੀ ਉਦੋਂ ਸਟਾਰਟ ਹੋਣੀ ਆ ਕਿਉਂਕਿ ਉਦੋਂ ਲੋਕ ਸਾਰੇ ਆਪਣਵੇਂ ਕੰਮਿਕਾਰੀ ਚਲੇ ਜਾਂਦੇ ਆ ਉਦੋਂ ਕੋਈ ਪਿੱਛੇ ਬਾਤ ਨਹੀਂ ਪੁੱਛਣ ਵਾਲਾ ਹੁੰਦਾ ਸੋ ਉਦੋਂ ਜ਼ਿਆਦਾ ਹੁਣ ਜਿਵੇਂ ਇਹ ਜਿਹੜਾ ਟਾਈਮ ਚੱਲ ਰਿਹਾ ਹੈ ਇਸ ਟਾਈਮ ਦੇ ਵਿੱਚ ਸਾਨੂੰ ਹਮਲਾ ਮਾਰਨਾ ਚਾਹੀਦਾ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਅਸੀਂ ਹਮੇਸ਼ਾ ਹੀ ਜਿੰਨੇ ਵੀ ਕਲਾਕਾਰ ਕਮਿਊਨਿਟੀ ਹੈ ਸਾਡੀ ਅਸੀਂ ਆਲਰੇਡੀ ਹਰ ਇੱਕ ਜਗ੍ਹਾ ਪਹੁੰਚਣ ਦੀ ਕੋਸ਼ਿਸ਼ ਕਰੀਦਾ ਜਿੱਥੇ ਸਾਡੀ ਸੇਵਾ ਦੀ ਲੋੜ ਹੈ ਇਹ ਤੁਹਾਡਾ ਮੈਸੇਜ ਮੈਂ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚਾਉਂਗਾ ਕਿਉਂਕਿ ਸਾਡੇ ਮਿੱਤਰ ਵੀ ਨੇ ਉਹ ਜੀ ਤੇ ਤੇ ਬਾਕੀ ਸਰਕਾਰ ਬੈਠੀ ਹੈ ਕਿਉਂਕਿ ਅਸੀਂ ਤੇ ਸਪੋਰਟਰ ਆ ਜੀ ਮੈਂ ਤਾਂ ਆਪਣੇ ਹਲਕੇ ਲਈ ਹਮੇਸ਼ਾ ਹੀ ਖੜਾ ਹਾਂ ਮਤਲਬ ਮੈਂ ਦੇਖੋ ਨਾ ਤੇ ਮੈਂ ਕੋਈ ਇਲੈਕਸ਼ਨ ਲੜਨਾ ਜ਼ਿੰਦਗੀ 'ਚ ਕਦੀ ਤੇ ਨਾ ਮੈਂ ਮਤਲਬ ਕਿਸੇ politician politics ਚ ਆਉਣਾ ਬਟ ਮੇਰਾ ਮੇਰਾ ਦਰਦ ਹਮੇਸ਼ਾ ਆਪਣੇ ਲੋਕਾਂ ਲਈ ਰਿਹਾ ਹੈ ਔਰ ਮੈਂ ਜਿੱਦਣ ਹੜ ਸੀਗਾ ਮੇਰੇ ਬੱਚੇ ਜਿਹੜੇ ਨਾ ਉਹ ਕੈਨੇਡਾ ਤੋਂ ਆਏ ਸੀਗੇ ਤੇ ਤੁਸੀਂ ਇਹ ਮੰਨ ਕੇ ਚੱਲੋ ਵੀ ਵਿਦਆਊਟ ਲਾਈਟ ਅਸੀਂ ਆਪਣੇ ਪਿੰਡ ਰਿਆਂ ਤੇ ਉਹ ਕਹਿੰਦੇ ਕਿ ਕਿਉਂ ਰਹਿ ਰਹੇ ਆ ਆਪਾਂ ਇੱਥੇ ਕੁਝ ਕਰਦੇ ਪਾ ਨਹੀਂ ਰਹੇ ਮੈਂ ਕਿਹਾ ਨਹੀਂ ਯਾਰ ਜਦ ਤੱਕ ਆ ਪਾਣੀ ਸੁੱਕਦਾ ਨਹੀਂ ਉਦੋਂ ਤੱਕ ਮੈਂ ਇੱਥੇ ਆ ਸੋ ਕਹਿੰਦਾ ਮਤਲਬ ਕਿ ਜੜੀਆਂ ਜੜੀਆਂ ਮੁੱਢਲੀਆਂ ਸਹੂਲਤਾਂ ਨੇ ਅਸੀਂ ਸਭ ਨੂੰ ਕਰਦੇ ਆ ਬੇਨਤੀ ਸਾਰੇ ਜਣੇ ਰਲ ਕੇ ਕਿ ਜੇ ਉੱਥੇ ਪੁਲ ਦੀ ਲੋੜ ਹੈ ਤੇ ਫਿਰ ਉਹ ਪੁਲ ਬਣਾਇਆ ਜਾਵੇ ਪੁਲ ਦੇ ਸਬੰਧ ਵਿੱਚ ਗੱਲ ਕੀਤੀ ਜਾ ਰਹੀ ਹੈ ਮੈਂ ਸਾਰੇ ਆਪਜੀ ਦੇ মিডিਆ ਰਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੁਲ ਬਿਲਕੁਲ ਉਸਦੀ ਮਨਜ਼ੂਰੀ ਹੋ ਚੁੱਕੀ ਹੈ ਔਰ ਕਿਸਾਨਾਂ ਨੂੰ ਅਵਾਰਡ ਦੇ ਪੈਸੇ ਦੇ ਰਹੇ ਨੇ ਬਕਾਇਦਾ ਉੱਥੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਔਰ ਉਹਨਾਂ ਨੂੰ ਸਿਰਫ ਕੁਝ ਸਾਡੇ ਪੈਸੇ ਕੁਝ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਵੰਡਣ ਜਾ ਰਹੇ ਹਾਂ ਔਰ ਕੁਝ ਪੈਸੇ ਦੀ ਸੈਂਕਸ਼ਨ ਜਿਹੜੀ ਆ ਉਹ ਵੀ ਜਲਦੀ ਸਰਕਾਰ ਕੋਲ ਆ ਰਹੀ 452 4 ਕਰੋੜ 59 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਵੀ ਚੰਦੜਿਆਂ ਦੇ ਵਿੱਚ ਪ੍ਰਵਾਨਗੀ ਉਹਨਾਂ ਦੀ ਆ ਜਣੀ ਹੈ ਔਰ ਜਦੋਂ ਹੀ ਕਿਸਾਨਾਂ ਨੂੰ ਆਵਾਰ ਦੇ ਪੈਸੇ ਮਿਲਨੇ ਸ਼ੁਰੂ ਹੋ ਜਾਂਦੇ ਨੇ ਤਾਂ ਜਲਦੀ ਅਸੀਂ ਆਪਣੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਬੁਲਾ ਕੇ ਉੱਥੇ ਪੁਲਦਾਨੀ ਪੱਤਰ ਰੱਖਾਂਗੇ ਔਰ ਮੈਨੂੰ ਉਮੀਦ ਹੈ ਕਿ ਮਹੀਨੇ 1.5 ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਸਾਰਾ ਪ੍ਰੋਸੈਸ ਪੂਰਾ ਹੋਣ ਦੇ ਵਿੱਚ ਹੀ ਸਮਾਂ ਲੱਗਣਾ ਉਸ ਤੋਂ ਬਾਅਦ ਜਿਹੜਾ ਕਿਉਂਕਿ ਬਿਲਕੁਲ ਅਲਾਈਨਮੈਂਟ ਹੋ ਚੁੱਕੀ ਹੈ ਉਹਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਜਿਹੜੀ ਜਿਹੜੀ ਜ਼ਮੀਨ ਅਕਵਾਇਰ ਹੋਣੀ ਹੈ ਸੋ ਬਸ ਅਵਾਰਡ ਦੀ ਥੋੜੇ ਦਿਨਾਂ ਵਿੱਚ ਉਹ ਵੀ ਦਿੱਤਾ ਜਾਏਗਾ ਔਰ ਉਮੀਦ ਹੈ ਕਿ ਜਿਹੜਾ ਕੰਮ ਹੈ ਉਹ ਜਲਦੀ ਸ਼ੁਰੂ ਹੋਏਗਾ ਸੈਕੰਡ ਇਸ਼ੂ ਸੀਗਾ ਕਿ ਕੱਚਾ ਪੁਲ ਜਿਹੜਾ ਆਪਾਂ ਪੈਂਟੂਨ ਵਾਲਾ ਪੁਲ ਕਹਿੰਦੇ ਆ ਸੋ ਜੋ ਪਹਿਲਾਂ ਪੈਂਟੂਨ ਵਾਲਾ ਪੁਲ ਬੰਦਾ ਸੀ ਉਹ ਬੰਦਾ ਸੀ ਸਿਰਫ 100 ਮੀਟਰ 100 150 ਮੀਟਰ ਬੰਦਾ ਸੀ ਜਿਹੜਾ ਪਹਿਲਾਂ ਬੰਦਾ ਸੀ ਜਿਹੜਾ ਹੁਣ ਸਥਿਤੀ ਹੈ ਉਹ ਘੱਟੋ ਘੱਟ ਵੀ ਤੇ 400 ਮੀਟਰ ਜਿਹੜਾ ਪੁਲ ਉੱਤੇ ਬਣਨਾ 400 ਮੀਟਰ ਨੂੰ ਬਣਾਉਣ ਵਾਸਤੇ ਉੱਥੇ ਢੋਲ ਵਗੈਰਾ ਜੋ ਉਹ ਚਾਹੀਦੇ ਨੇ ਸੋ ਇਸ ਕਰਕੇ ਉਹਦਾ ਬਜਟ ਵੀ ਜ਼ਿਆਦਾ ਮੰਗਾਇਆ ਗਿਆ ਔਰ ਉਹਦਾ ਮਤਲਬ ਵੀ ਜਿਹੜਾ ਟੈਂਡਰ ਆ ਉਹ ਵੀ ਆਲਮੋਸਟ ਲਗਾਤ ਔਰ ਅੱਜਕੱਲ ਦੇ ਵਿੱਚ ਮੈਨੂੰ ਲੱਗਦਾ ਕਿ ਉੱਥੇ ਕੰਮ ਵੀ ਸ਼ੁਰੂ ਹੋ ਗਿਆ ਔਰ ਜਦੋਂ ਉਹਨਾਂ ਨੇ ਮਟੀਰੀਅਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਇੱਕ ਦੋ ਦਿਨਾਂ ਚ ਜਾ ਕੇ ਆਪਾਂ ਖੁਦ ਵੀ ਜਾਵਾਂਗੇ ਔਰ ਉੱਥੇ ਕੰਮ ਜਿਹੜਾ ਪੁੱਲ ਦਾ ਉਹ ਸ਼ੁਰੂ ਕਰਾਂਗੇ